ਦੇਸ਼ ਦੀ ਸੰਸਦ ਵਿੱਚ ਰਾਹੁਲ ਗਾਂਧੀ ਵੱਲੋਂ ਹਿੰਦੂਆਂ ਤੇ ਟਿੱਪਣੀ ਕੀਤੇ ਜਾਣ ਤੋਂ ਬਾਅਦ ਦੇਸ਼ ਭਰ ਦੇ ਹਿੰਦੂ ਰਾਹੁਲ ਗਾਂਧੀ ਦਾ ਵਿਰੋਧ ਕਰ ਰਹੇ ਹਨ ਪੰਜਾਬ ਦੇ ਜ਼ਿਲ੍ਹਾ ਸੰਗਰੂਰ ਦੇ ਧੂਰੀ ਵਿੱਚ ਵੀ ਹਿੰਦੂ ਸੰਗਠਨਾਂ ਵੱਲੋਂ ਰਾਹੁਲ ਗਾਂਧੀ ਦਾ ਪੁਤਲਾ ਫੋਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਰਾਹੁਲ ਗਾਂਧੀ ਦੀ ਐਮਪੀ ਸ਼ਿਪ ਖਾਰਜ ਕਰਨ ਦੀ ਮੰਗ ਕੀਤੀ ਗਈ ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਰਾਹੁਲ ਗਾਂਧੀ ਨੇ ਜੋ ਹਿੰਦੂਆਂ ਪ੍ਰਤੀ ਟਿੱਪਣੀ ਕੀਤੀ ਹੈ ਬੇहद ਹੀ ਸ਼ਰਮਨਾਕ ਹੈ ਇਸ ਲਈ ਰਾਹੁਲ ਗਾਂਧੀ ਨੂੰ ਸੰਸਦ ਵਿੱਚ ਮਾਫੀ ਮੰਗਣੀ ਚਾਹੀਦੀ ਹੈ ਅੱਜ ਜਿਹੜਾ ਰਾਹੁਲ ਗਾਂਧੀ ਦਾ ਪੁਤਲਾ ਫੁੱਕਿਆ ਜੀ ਇਹ ਸੰਸਦ ਦਾ ਪਹਿਲਾ ਹੀ ਸੈਸ਼ਨ ਸੀਗਾ ਜਿਸ ਦੇ ਵਿੱਚ ਇੱਕ ਇਹਨੇ ਬਹੁਤ ਹੀ ਘਟਿਆ ਬਿਆਨ ਦਿੱਤਾ ਵੀ ਜਿਹੜਾ Hindu ਧਰਮ ਦੇ ਲੋਕ ਨੇ ਉਹ ਹਿੰਸਕ ਪਰਵਰਤੀ ਦੇ ਹੁੰਦੇ ਹਨ ਜਦ ਕਿ ਇਹ ਇਹ ਭੁੱਲ ਗਿਆ ਇਹ ਇੱਕ ਸੰਵਿਧਾਨਿਕ ਪਦ ਤੇ ਬੈਠਾ ਹੈ ਨੇਤਾ ਵਿਪੱਖਸ਼ ਦੇ ਤੌਰ ਤੇ ਇਹਨੂੰ ਬਿਠਾਉਣ ਵਾਲੀ ਸਾਡੇ ਕੁਝ Hindu ਭਰਾ ਨੇ ਜਦ ਕਿ ਇਹ ਨਾਲ ਕੋਲ ਪਹਿਲਾਂ ਨੇਤਾ ਵਿਪੱਖਸ਼ ਦਾ ਪਦ ਵੀ ਨਹੀਂ ਸੀਗਾ ਆ ਪਿਛਲੀਆਂ 2 ਟਰਮ ਦੇ ਵਿੱਚ ਇਸ ਵਾਰ ਇਹ ਨੇਤਾ ਵਿਪੱਖਸ਼ ਬਣਿਆ ਸਾਡੇ ਕੁਝ ਹਿੰਦੂ ਭਰਾਵਾਂ ਕਰਕੇ ਬਣਿਆ ਉਹਨਾਂ ਨੂੰ ਉਹਨਾਂ ਨੇ ਵੋਟ ਦਿੱਤੀ ਉਹਨਾਂ ਦੇ ਖਿਲਾਫ ਹੀ ਇਹ ਜ਼ਹਿਰ ਉਗਲ ਰਿਹਾ ਹੈ ਅਤੇ ਹਿੰਦੂ ਸਾਡੇ ਧਰਮ ਨੂੰ ਹਿੰਸਕ ਪਰਵਰਤੀ ਦਾ ਦੱਸਦਾ ਹੈ ਜਦ ਕਿ ਇਹ ਖੁਦ ਆਪਣਾ ਇਤਿਹਾਸ ਭੁੱਲ ਚੁੱਕੇ ਹਨ ਇਹਨਾਂ ਨੇ ਕਾਂ ਦੇਸ਼ ਤੇ ਐਮਰਜੈਂਸੀ ਥੋਪੀ ਹੈ 84 ਦੇ ਦੰਗਿਆਂ ਵਿੱਚ ਹਿੰਦੂ ਸਿੱਖਾਂ ਤੇ ਬਹੁਤ ਹੀ ਕਤਲੇਆਮ ਕੀਤਾ ਹੈ ਜਦ ਕਿ ਖੁਦ ਇਹ ਆਪ ਹਿੰਸਕ ਪਾਰਟੀ ਹੈ ਮੈਂ ਇਸ ਬਿਆਨ ਦੀ ਬਹੁਤ ਹੀ ਕਾੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਹਾਂ ਅਤੇ ਤੁਹਾਡੇ ਮੀਡੀਆ ਦੇ ਮਾਧਿਅਮ ਥਰੂ ਮੰਗ ਕਰਦਾ ਹਾਂ ਕਿ ਸੰਸਦ ਦੇ ਵਿੱਚ ਹੀ ਸਾਰੇ ਦੇਸ਼ ਤੋਂ ਰਾਹੁਲ ਗਾਂਧੀ ਨੂੰ ਮਾਫੀ ਮੰਗਣੀ ਚਾਹੀਦੀ ਹੈ। ਬਹੁਤ ਹੀ ਮਦਭਾਗੀ ਘਟਨਾ ਸੰਸਦ ਦੇ ਵਿੱਚ ਨੇਤਾ ਪ੍ਰਤੀਪੱਖ ਕੰਨਿਓਂ ਰਾਹੁਲ ਗਾਂਧੇ ਕੰਨਿਓਂ ਇੱਕ ਵਾਕਿਆ ਕਹੇ ਜਾਣੇ ਵੀ ਜਿਹੜਾ ਹਿੰਦੂ ਹੈ ਉਹ ਹਿੰਸਕ ਹੈ। ਇਹ ਬਹੁਤ ਹੀ ਮਦਭਾਗੀ ਘਟਨਾ ਹੈ ਹਿੰਦੂ ਨੂੰ ਹਿੰਸਕ ਦਾ ਮਾਰਕਾ ਲਾਉਣਾ। ਇਹ ਇੱਕ ਇਸ ਗੱਲ ਨੂੰ ਦਰਸਾਉਂਦਾ ਹੈ ਵੀ ਸ਼ਾਇਦ ਇਹ ਲੋਕ ਇਹ ਸਮਝਣ ਲੱਗੇ ਵੀ ਹਿੰਦੂਤਾ ਕੋਈ ਬੈਲੂ ਨਹੀਂ ਹੈ। ਬਾਕੀ ਜਿਹੜੀਆਂ ਜਮਾਤਾਂ ਹੈਗੀਆਂ ਅਸੀਂ ਤਾਂ ਉਹਨਾਂ ਦੇ ਹੀ ਆ ਉਹਨਾਂ ਦੇ ਹੱਕ 'ਚ ਹੀ ਅਸੀਂ ਸਾਲਾ ਕੁ ਕਰਦੇ ਆ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਜਨੇਊ ਪਾਗੇ ਮੰਦਰ 'ਚ ਜਾਂਦੇ ਆ ਸਾਲਾ ਕੁਸ਼ ਕਰਦੇ ਆ ਪਰ ਮੈਂ ਪਿਛਲੇ ਲੰਬੇ ਸਮੇਂ ਤੋਂ ਇਹ ਚੀਜ਼ਾਂ ਨੋਟ ਕਰ ਰਿਹਾ ਵੀ ਕਾਂਗਰਸ ਸਦਾ ਹੀ ਹਿੰਦੂ ਵਿਰੋਧੀ ਪਾਰਟੀ ਰਹੀ ਹੈ ਪਿੱਛੇ 75 ਦੇ ਵਿੱਚ ਅਮਰਜੈਂਸੀ ਲਾ ਕੇ ਇਹਨਾਂ ਨੇ ਸਭ ਦੀ ਬੋਲਤੀ ਬੰਦ ਕਰਨ ਵਾਸਤੇ ਸਾਡੇ ਨੇਤਾਵਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ ਉਹ ਕਾਲਾ ਦਿਨ ਭੁੱਲਿਆ ਨਹੀਂ ਜਾ ਸਕਦਾ ਉਸ ਤੋਂ ਬਾਅਦ ਸਾਡੇ ਉਸ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਸਾਡੇ ਸਾਧੂ ਸੰਤਾਂ ਦੇ ਉੱਤੇ ਬੇਹਤਾਹ ਗੋਲੀਆਂ ਚਲਾ ਕੇ ਛੜੇ ਆਮ ਉਹਨਾਂ ਨੂੰ ਸ਼ੂਟ ਕਰਤਾ ਉਹਨਾਂ ਨੂੰ ਮਾਰਤਾ ਇਹ ਇਹਨਾਂ ਦੀ Hindu Hindu ਦੇ ਵਿਰੋਧੀ ਜਿਹੜੀ ਨੀਤੀ ਹੈ ਇਹ ਚੀਜ਼ਾਂ ਦਰਸਾਉਂਦੀ ਹੈ ਇਹ ਲਗਾਤਾਰ ਹੀ ਕਦੇ ਆ ਰਾਮ ਸਿੱਤੂ ਨੂੰ ਕਹਿੰਦੇ ਆ ਵੀ ਇਹ ਹੈ ਹੀ ਨਹੀਂ ਸੀ ਕਦੇ ਇਹ ਕਹਿੰਦੇ ਆ ਵੀ ਰਾਮ ਮੰਦਰ ਕੇ ਆ ਰਾਮ ਭਗਵਾਨ ਹੈ ਹੀ ਨਹੀਂ ਕਦੇ ਕੁਛ ਕਦੇ ਕੁਛ ਕਦੇ ਰਾਮ ਮੰਦਰ ਦਾ ਵਿਰੋਧ ਕਰਦੇ ਆ ਸਦਾ ਹੀ ਇਹ ਹਿੰਦੂ ਨੂੰ ਪਤਾੜੀ ਤਕਰਨ ਦੀ ਕੋਸ਼ਿਸ਼ ਕਰਦੇ ਆ ਕਿਸੇ ਨਾ ਕਿਸੇ ਤਰੀਕੇ ਹੁਣ ਤਾਜ਼ਾ ਜਿਹੜਾ ਸੰਸਦ ਦੇ ਵਿੱਚ ਇਹਨਾਂ ਨੇ ਛਲਿਆਵੇਂ ਇਹ ਗੱਲ ਕਹੀ ਹੈ ਵੀ ਹਿੰਦੂ ਜਿਹੜਾ ਹਿੰਸਕ ਹੈ ਜਦ ਕੇ ਹਿੰਦੂਆਂ ਦੀ ਵੋਟਾਂ ਨਾਲ ਹੀ ਇਹ ਨੇਤਾ ਪ੍ਰਤੀਪੱਖ ਬਣਿਆ ਪਰ ਇਹ ਹਿੰਦੂ ਨੂੰ ਹੀ ਇੱਕ ਹਿੰਸਕ ਲਫ਼ਜ਼ ਯੂਜ਼ ਕਰ ਲਿਆ ਇਹ ਬਹੁਤ ਹੀ ਮਤਭਾਗੀ ਗੱਲ ਹੈ ਇਹਦੀ ਮੈਂ ਕੋਰ ਨਿੰਦਾ ਕਰਦਾ ਇਸ ਦੇ ਉਪਲਕਸ਼ ਵਿੱਚ ਮੈਂ ਇਹ ਵੀ ਬੇਨਤੀ ਕਰਦਾ ਸਾਡੇ ਰਾਸ਼ਟਰਪਤੀ ਨੂੰ ਕਿ ਇਹਨਾਂ ਦੀ ਸਦੱਸਤਾ ਰੱਦ ਕੀਤੀ ਜਾਵੇ ਇਹਨਾਂ ਲੋਕਾਂ ਨੂੰ ਵੇਸੇ ਤਾਂ ਦੇਸ਼ ਤੋਂ ਕੱਢਣ ਦੇ ਕਾਬਿਲ ਆ ਇਹਨਾਂ ਲੋਕਾਂ ਦੀ ਤਿੰਨ ਤਿੰਨ ਜਗ੍ਹਾ ਤੇ ਤਿੰਨ ਤਿੰਨ ਦੇਸ਼ਾਂ ਦੇ ਵਿੱਚ ਸਦਸਿਆ ਤਾਂ ਹੋਣ ਦੇ ਬਾਵਜੂਦ ਸਾਡੇ ਹਿੰਦੂਸਤਾਨ ਦੇ ਵਿੱਚ ਇਹ ਦਵਾਲਾ ਸੰਸਦ ਦੇ ਵਿੱਚ ਰਹਿੰਦੇ ਕਾਬਿਲ ਹੀ ਨਹੀਂ ਹੈ ਇਹਨਾਂ ਨੂੰ ਬੰਦ ਹੀ ਪੁਨਿਸ਼ਮੈਂਟ ਦੇਣੀ ਚਾਹੀਦੀ ਹੈ ਅਤੇ ਦੇਸ਼ ਤੋਂ ਇਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਹਿੰਦੂ ਸਮਾਜ ਤੋਂ ਇਹਨਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਅੱਜ ਰਾਹੁਲ ਗਾਂਧੀ ਦਾ ਪੁਤਲਾ ਸਾੜਿਆ ਜੀ ਅਸੀਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਕਾਂਗਰਸ ਦੀ ਅੱਜ ਫੇਰ ਦੁਬਾਰਾ ਹਿੰਦੂ ਵਿਰੋਧੀ ਸੋਚ ਉਜਾਗਰ ਹੋਈ ਹੈ ਕਾਂਗਰਸ ਦੇ ਨੇਤਾ ਰਾਹੁਲ ਗਾਂਧੀ ਨੇ ਸੰਸਦ ਦੇ ਵਿੱਚ ਹਿੰਦੂਆਂ ਨੂੰ ਅਤਵਾਦੀ ਦੇ ਤੌਰ ਤੇ ਪੇਸ਼ ਕੀਤਾ ਉਹਨਾਂ ਨੂੰ ਦੰਗਾਈ ਕਿਹਾ ਜੋ ਕਿ ਬਹੁਤ ਹੀ ਸ਼ਰਮ ਦੀ ਗੱਲ ਹੈ ਤੁਸੀਂ 70 ਸਾਲਾਂ ਦਾ ਇਤਿਹਾਸ ਚੱਕ ਕੇ ਦੇਖੋ ਰਾਹੁਲ ਗਾਂਧੀ ਅਤੇ ਇਸ ਦੇ ਪਰਿਵਾਰ ਨੇ ਹਿੰਦੂਆਂ ਦਾ ਹਮੇਸ਼ਾ ਘਾਣ ਕੀਤਾ ਤੇ 70 ਸਾਲ ਹਿੰਦੂਆਂ ਨੂੰ ਪਾੜ ਕੇ ਰਾਜ ਕੀਤਾ ਇਹਨਾਂ ਨੇ ਦੇਸ਼ ਦੇ ਉੱਤੇ ਸਾਡੀ ਮੰਗ ਇਹ ਹੈ ਜੀ ਉਹ ਸੰਸਦ ਦੇ ਵਿੱਚ ਮਾਫੀ ਮੰਗੇ ਤੇ ਅਸੀਂ ਸੰਸਦ ਨੂੰ ਵੀ ਬੇਨਤੀ ਕਰਦੇ ਆ ਕਿ ਉਸ ਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ ਰਾਹੁਲ ਗਾਂਧੀ ਦੀ ਮੇਰਾ ਨਾਮ ਜਗਦੀਪ ਸ਼ਰਮਾ ਅਖਲ ਭਾਰਤੀ ਜਾਗਰਤ ਸੁਧਾਰ ਮੰਡਲ ਸ਼੍ਰੀ ਹਿੰਦੂ ਤਖਤ ਕਾਲੀ ਮਾਤਾ ਮੰਦਰ ਤੋਂ ਪੰਜਾਬ ਪ੍ਰਧਾਨ ਅੱਜੋ ਪੁਤਲਾ ਫੁਕਿਆ ਕੀ ਤੁਮ ਵੇਤੋ ਇਹ ਇੱਕ ਸਾਡਾ ਜੋ ਨੁਮਾਇੰਦਾ ਚੁਣਿਆ ਗਿਆ ਕਾਂਗਰਸ ਦਾ ਉਸ ਨੇ ਅੱਜ ਆਪਦੀ ਹਿੰਦੂ ਵਿਰੋਧੀ ਸੋਚ ਦਿਖਾਉਂਦੇ ਹੋਏ ਬਹੁਤ ਹੀ ਘਟਿਆ ਤੇ ਹਸੋਹੇਨ ਜੋ ਇਹਨਾਂ ਨੇ ਕੱਲ ਬਿਆਨ ਦਿੱਤਾ ਸੰਸਦ ਦੇ ਵਿੱਚ ਇਹ ਨਾਲ ਸਾਡੇ ਹਿੰਦੂ ਸਮਾਜ ਦੀਆਂ ਭਾਵਨਾਵਾਂ ਮਾਹਤ ਹੋਈਆਂ ਨੇ ਸਾਡੇ ਸ਼ਹਿਰ ਦੇ ਅੱਜ ਜਿੰਨੇ ਵੀ ਹਿੰਦੂ ਸੰਗਠਨ ਸੀਗੇ ਧਰਮ ਸੰਗਠਨ ਸੀਗੇ ਸਾਰਿਆਂ ਨੇ ਇਕੱਠੇ ਹੋ ਕੇ ਇੱਕਮਤ ਹੋ ਕੇ ਅੱਜ ਉਹਦਾ ਵਿਰੋਧ ਯਾਹਰ ਕੀਤਾ ਤੇ ਉਹਦਾ ਪੁਤਲਾ ਫੋਕਿਆ ਗਿਆ ਸਾਡੀ ਮੰਗ ਕੀ ਕਰਦੇ ਆ ਸਾਡੀ ਮੰਗ ਇਹ ਹੈ ਵੀ ਇਹ ਜਿਹੇ ਅਨਸਰਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੀ ਇਹਨਾਂ ਕੋਲੇ ਕੋਈ ਨੁਮਾਇੰਦਗੀ ਆ ਉਹ ਰੱਦ ਕਰਨੀ ਚਾਹੀਦੀ ਹੈ